ਹੈਲੋ ਜੀ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਵਾਲੀ ਵੀਡੀਓ ਆਪਾਂ ਇੱਥੋਂ ਸਵੇਰ ਦੇ ਟਾਈਮ ਤੋਂ ਸਟਾਰਟ ਕਰਦੇ ਹਾਂ। ਦੇਖੋ ਸਾਡਾ ਸਵੇਰ ਦਾ ਬ੍ਰੇਕਫਾਸਟ, ਤੇ ਆ ਹੈਗਾ ਸੈਂਡਵਿਚ, ਆ ਹੈਗਾ ਤੇ ਇਹ ਗ੍ਰੀਨ ਟੀ, ਬਸ ਐਪਲ।
ਆ ਮੇਰਾ ਵੀ ਡੈਡੀ।
ਹੁਣ ਅਸੀਂ ਤਿੰਨੇ ਜਾਣੇ ਬਸ ਆਹੀ ਚੀਜ਼ਾਂ, ਜਿਹਨੇ ਜਿਹੜਾ ਕੁਝ ਖਾਣਾ, ਜਿਵੇਂ ਮੈਂ ਤੇ ਸੰਦੀਪ ਅਸੀਂ ਐਪਲ ਖਾ ਰਹੇ ਹਾਂ।
ਡਿਪ ਡਿਪ ਵਾਲੀ ਆ।
ਚਾਹ ਚੂਹ ਅਸੀਂ ਕੁਛ ਨਹੀਂ ਪੀਤੀ ਹੈਗੀ। ਰਵਨੀਤ ਆ ਵਾਸਤੇ ਦਾ ਆ ਬ੍ਰੇਕਫਾਸਟ ਹੈ। ਆ ਵੀ ਬਿਲਕੁਲ ਕੱਚੇ ਨੇ, ਫਰਾਈ ਨਹੀਂ ਕਰੇ। ਜੇ ਕਦੇ ਦਿਲ ਕਰਦਾ ਚਲੋ ਮਾੜੇ ਮੋਟੇ ਕਰ ਵੀ ਲੈਂਦੇ ਆ ਫਰਾਈ। ਤੇ ਬਾਕੀ ਸੰਦੀਪ ਤਾਂ ਨਾਲ ਹੀ ਇਹਨਾਂ ਨੇ ਇਹ ਵਾਕ ਕਰੇ ਆਏ ਦੋਨੇ ਜਾਣੇ।
ਅੱਗੇ ਹਾਂ ਹਾਂ
ਅੱਜ ਮੈਂ ਨਹੀਂ ਗਈ ਹੈਗੀ ਤੇ ਉਹ ਸੀਗਾ। ਹੁਣ ਬਸ ਇਹ ਇਹਨਾਂ ਨੇ ਪਾਠ ਕਰਨਾ, ਅੱਜ ਅਸੀਂ ਲੇਟ ਹੋ ਗਏ ਤੇ ਮੈਂ ਨਹਾ ਕੇ ਫੇਰ ਪਾਠ ਕਰੂੰਗੀ। ਬਸ ਐਵੇਂ ਸਾਡੀ ਰੂਟੀਨ ਜੀ ਸ਼ੁਰੂ ਹੋ ਜਾਂਦੀ ਹੈ ਸਵੇਰ ਦੀ। ਲਓ ਜੀ, ਰਵਨੀਤ ਝਾੜੂ ਲਾਉਣ ਲੱਗੀ, ਉਹਦੇ ਪਾਪਾ ਪਾਠ ਕਰੀ ਜਾਂਦੇ ਨੇ।
ਜੁਗਾਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਹੋਵਈ ਜੇ ਨਦਰੀ ਹੋਈ ਕਰ। ਕੁਰਸੀਆਂ ਕੁੱਖ ਨ ਉਤਰੀ ਜੇ ਬੰਨਾ ਗੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਹੋਵੈ ਨਾ ਕਾਲ ਹੁਕਮ ਨਾਲ।
ਤੇ ਲਓ ਜੀ, ਅਸੀਂ ਤਿਆਰ ਹੋ ਕੇ ਹਨਾ ਚੱਲ ਪਏ। ਕੰਮ ਧੰਦਾ ਸਾਰਾ ਕਰ ਲਿਆ। ਅੱਜ ਰਵਨੀਤ ਨੇ ਬਹੁਤ ਜ਼ਿਆਦਾ ਹੈਲਪ ਕਰਾਈ ਹੈ ਨਾ, ਝਾੜੂ ਪੋਚਾ, ਕੱਪੜੇ ਮਸ਼ੀਨ 'ਚ ਪਏ ਸੀਗੇ ਉਹ ਸਾਰੇ। ਤੇ ਅਸੀਂ ਪੂਰਾ ਫਟਾਫਟ ਤਿਆਰ ਹੋ ਕੇ ਚੱਲੇ ਆ ਹਨਾ ਘਰੋਂ। ਤੇ ਚੱਲੇ ਕਿੱਥੇ ਆ? ਅਸੀਂ ਚੱਲੇ ਆ ਜੀ PGI hospital ਹਨਾ, ਤੇ ਉੱਥੇ ਜਾਣਾ ਸੀਗਾ। ਤੇ ਘਰੋਂ ਇੱਕ ਵਾਰ ਰੈਡੀ ਸੈਡੀ ਹੋ ਕੇ ਇਹ ਹੋ ਗਿਆ ਵੀ ਗੱਡੀ 'ਚ ਬੈਠ ਕੇ ਵੀ ਬਲੌਗ ਗੱਡੀ 'ਚ ਹੀ ਸਟਾਰਟ ਕਰਾਂਗੇ। ਤੇ ਹੁਣ ਅਸੀਂ ਫਾਟਕ ਤੇ ਪਹੁੰਚ ਗਏ, ਤੇ ਕਿਉਂਕਿ ਮੈਂ ਬਲੌਗਿੰਗ ਜਦੋਂ ਕਿਤੋਂ ਵੀ ਜਾਵਾਂ ਤਾਂ ਇੱਥੋਂ ਹੀ। ਆਹ ਦੇਖੋ ਜੀ, ਅੱਜ ਹੈਗਾ ਫਾਟਕ ਖੁੱਲਾ ਖੁੱਲਾ ਬਿਲਕੁਲ ਆਪਾਂ ਨੂੰ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਵੀ ਕੋਈ ਟਾਈਮ ਨਹੀਂ ਲੱਗਿਆ ਹੈਗਾ। ਹੁਣ ਜਸਨੀਤ ਵੀ ਬਲੌਗਿੰਗ ਕਰਨ ਲੱਗ ਗਿਆ, ਇਹ ਵੀ ਦੱਸਦਾ ਵੀ ਅਸੀਂ ਕਿੱਥੇ ਜਾਂਦੇ ਆ ਤੇ ਕੀ ਨਾਨੀ ਸਾਨੂੰ ਦੇਊਗੀ। ਤੇ
ਮੰਮਾ, ਮਾਰਾ ਤਾਂ ਬ੍ਰੈਡ ਖਾਓ।
ਮੈਂ ਨਹੀਂ ਖਾਣਾ ਬ੍ਰੈਡ। ਤੇ ਬਾਕੀ ਹਨਾ ਠੀਕ ਹੈ ਜੀ, ਤੇ ਬਾਕੀ ਅੱਗੇ ਹਨਾ ਕੰਟੀਨਿਊ ਕਰਾਂਗੇ ਜਿਵੇਂ ਵੀ ਹੋਊਗਾ।
ਪਾਪਾ ਮਾਰਾ ਤਾਂ ਬ੍ਰੈਡ ਖਾਓ।
ਤੇ ਇੱਕ ਹੋਰ ਆ ਹਨਾ, ਮੈਂ ਦੋ ਚੀਜ਼ਾਂ ਨਵੀਆਂ ਲਿਆਂਦੀਆਂ ਸੀ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ, ਪਰ ਘਰੇ ਟਾਈਮ ਬਹੁਤ ਘੱਟ ਸੀਗਾ।
ਨਾ ਪੁੱਤ, ਤੂੰ ਖਾ ਲਾ, ਜੇ ਨਹੀਂ ਖਾਣਾ।
ਸੰਦੀਪ ਕਹਿੰਦੇ ਤੂੰ ਜਲਦੀ ਜਲਦੀ ਕਰ ਤੇ ਆਪਾਂ ਛੇਤੀ ਜਾਣਾ।
ਖਾਧਾ ਨਹੀਂ ਜਾਂਦਾ,
ਤੇ ਉਹ ਚੀਜ਼ਾਂ ਵੀ ਮੈਂ ਤੁਹਾਨੂੰ ਦਿਖਾ ਦਾਂ ਹਨਾ ਆਪਣੀਆਂ ਭੈਣਾਂ ਨੂੰ ਵੀ ਮੈਂ ਕੀ ਨਵਾਂ ਜਿਹੜਾ ਨਵੀਂ ਸ਼ਾਪਿੰਗ ਕਰੀ ਆ, ਕਰੀ ਆਪਣੇ ਲਈ ਆ, ਵੀ ਕੀ ਚੀਜ਼ਾਂ ਮੈਂ ਖਰੀਦੀਆਂ ਨੇ ਹਨਾ ਗੱਡੀ 'ਚ ਬੈਠੇ ਬੈਠੇ, ਕਿਉਂਕਿ ਫ੍ਰੀ ਟਾਈਮ ਆ।
ਖਾ ਲਾ ਪੁੱਤ।
ਤੇ ਮੈਂ ਤੁਹਾਨੂੰ ਦੋਨੇ ਚੀਜ਼ਾਂ ਮੇਰੇ ਨਾਲ ਨੇ ਜਿਹੜੀਆਂ ਮੈਂ ਨਵੀਆਂ ਲਈਆਂ ਨੇ।
ਜੀ ਮੈਂ ਹਨਾ ਆਹ ਪੰਜਾਬੀ ਜੁੱਤੀ ਲਈ ਆ ਤੇ ਅਸੀਂ ਸੰਗਰੂਰ ਗਏ ਸੀ ਇੱਕ ਦਿਨ, ਮੈਂ ਉੱਥੋਂ ਲਈ ਆ। ਮੈਂ ਕਿਹਾ ਚਲੋ ਵੀ ਮੈਨੂੰ ਬਲੈਕ ਕਲਰ ਦੀ ਹੈ ਨਾ, ਬਿਲਕੁਲ ਸਿੰਪਲ ਹੀ ਹੈ ਤੇ ਨੋਕ ਵਾਲੀ ਜੁੱਤੀ ਹੈ। ਜਿਵੇਂ ਹੁਣ ਕਹਿੰਦੇ ਨੇ ਵੀ ਨੋਕ ਵਾਲੀ ਤੇ ਕੱਟ ਵਰਕ ਵਾਲੀ ਜੁੱਤੀ ਦਾ ਜਿਹੜਾ ਜ਼ਿਆਦਾ ਟ੍ਰੈਂਡ ਚੱਲਦਾ, ਤੇ ਮੈਂ ਕਿਹਾ ਚਲੋ ਵੀ ਇਹ ਹੁਣ ਜਿਵੇਂ ਆਮ ਹਨਾ ਰੂਟੀਨ ਚ ਪਾਉਣ ਨੂੰ ਤਾਂ ਇਹੀ ਵਧੀਆ ਲੱਗਦੀ ਆ, ਤੇ ਜਦੋਂ ਹੁਣ ਫੰਕਸ਼ਨ ਵਗੈਰਾ ਹੋਊਗਾ ਫਿਰ ਦੂਸਰੀ ਲਈ ਜਾਊਗੀ। ਤੇ ਆਹ ਵਾਲੀ ਲਈ ਆ, ਤੁਸੀਂ ਦੱਸਿਓ ਹਨਾ ਕਿਸ ਤਰ੍ਹਾਂ ਦੀ ਲੱਗਦੀ ਹੈ। ਦੂਸਰੀ ਚੀਜ਼ ਵੀ ਦਿਖਾਉਣੀ ਹੈ ਜਿਹੜੀ ਹੋਰ ਨਵੀਂ ਬਾਈ ਕਰੀ ਆ, ਉਹ ਹੈਗਾ ਜੀ ਆਹ ਵਾਲਾ ਪਰਸ। ਕਿਉਂਕਿ ਜਿਹੜਾ ਬਾਹਰ ਵਾਸਤੇ ਜਿਵੇਂ ਹੁਣ ਆਪਾਂ ਫੰਕਸ਼ਨ ਵਗੈਰਾ ਵਾਸਤੇ ਚਲੋ ਦੂਸਰੇ ਪਰਸ ਚੱਲ ਜਾਂਦੇ ਨੇ, ਜਿਵੇਂ ਹੁਣ ਰੂਟੀਨ ਵਿੱਚ ਮੈਨੂੰ ਇਹ ਪਰਸ ਜਿਹੜੇ ਹੈਗੇ ਨੇ ਵੀ ਮਤਲਬ ਇਹ ਲਾਈਟ ਵੇਟ ਵੀ ਜਿਵੇਂ ਹੁਣ ਵਧੀਆ ਬ੍ਰਾਂਡ ਦੇ ਹੁੰਦੇ ਨੇ ਨਾ, ਵੀ ਉਹ ਆ ਚੱਕਣਾ ਵੀ ਸੌਖਾ, ਤੇ ਜੇ ਆਪਾਂ ਇਹਨੂੰ ਉੱਦਾਂ ਸਲਿੰਗ ਉਹ ਕਰਨਾ ਹੋਵੇ ਤਾਂ ਵੀ ਹਨਾ ਵੀ ਜਦੋਂ ਜ਼ਿਆਦਾ ਇਕੱਠ ਵੱਠ ਚ ਹੁੰਦੇ ਆ ਹਨਾ ਵੀ ਫੋਨ ਵਗੈਰਾ ਪੈ ਜਾਂਦਾ। ਦੇਖੋ ਇਹਦੀ ਜਿਹੜੀ ਕਪੈਸਿਟੀ ਆ ਉਹ ਵੀ ਬਹੁਤ ਜ਼ਿਆਦਾ ਹਨਾ, ਜਿਪਸ ਵਗੈਰਾ ਪੂਰੀਆਂ ਵਧੀਆ ਨੇ, ਵਿੱਚੋਂ ਵੀ ਪੂਰਾ ਦੇਖੋ ਕਾਫੀ ਉਹ ਨਹੀਂ ਵੈਸੇ ਦੇਖਣ ਨੂੰ, ਨਾਲ ਇਹਦਾ ਸਾਈਜ਼ ਨਹੀਂ ਕੋਈ ਜ਼ਿਆਦਾ ਵੱਡਾ ਲੱਗਦਾ, ਉਹ ਵੀ ਲਾਈਟ ਵੇਟ ਆ ਬਿਲਕੁਲ, ਤੇ ਸਾਰਾ ਵਧੀਆ ਹੋਇਆ ਵਿੱਚੋਂ ਵੀ ਵਧੀਆ। ਤੇ ਇੱਕ ਆਹ ਵਾਲੀ ਚੀਜ਼ ਸੀਗੀ ਤੇ ਵਧੀਆ ਲੈਦਰ ਦਾ। ਲਓ ਜੀ, ਮੈਂ ਵੀਡੀਓ ਬਣਾ ਲਈ ਜਿੰਨੀ ਕੁ ਬਣੀ। ਤੇ ਫੇਰ ਹਨਾ ਇੱਥੇ ਨਾਲ ਵਾਲੇ ਪਿੰਡੀ ਮੇਰੀ ਭੈਣ ਦੇ ਸਹੁਰੇ ਨੇ, ਤੇ ਮੇਰੀ ਦੋਨੇ ਮਾਸੀ ਹੁਣੀਆਂ, ਮਤਲਬ ਜਿਹੜੇ ਮੇਰੇ ਭੈਣ ਦੀਆਂ ਸੱਸਾਂ ਨੇ ਹਨਾ, ਤੇ ਉਹ ਦੋਨੇ ਮਿਲ ਗਈਆਂ ਬਾਹਰੇ, ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ, ਦੁੱਖ ਸੁੱਖ ਕਰੇ ਹਨਾ। 5-4 ਮਿੰਟ ਰੁਕੇ ਅਸੀਂ, ਤੇ ਉਹ ਵੀ ਲਾਂਭਾ ਦਿੰਦੇ ਸੀ, ਕਹਿੰਦੇ ਤੁਸੀਂ ਗੇਟ ਵਿੱਚ ਦੀ ਲੰਘ ਜਾਂਦੇ ਹੋ, ਤੁਸੀਂ ਖੜਦੇ ਨਹੀਂ ਹੈਗੇ ਹਨਾ, ਕਿਉਂਕਿ ਮਾਸੀ ਸਾਨੂੰ ਦੇਖ ਲੈਂਦੇ ਨੇ, ਸਾਡਾ ਰਸਤਾ ਵੀ ਆਹੀ ਆ, ਤੇ ਇਹ ਵੀ ਦੇਖ ਲੈਂਦੇ ਨੇ ਸਾਨੂੰ ਲੰਘਦੇ ਕਰਦੇ ਕਈ ਵਾਰ। ਮੈਂ ਕਿਹਾ ਵੀ ਸੌਰੀ ਹਨਾ ਮਾਸੀ ਜੀ, ਅਸੀਂ ਸਪੈਸ਼ਲੀ ਆਵਾਂਗੇ ਇੱਕ ਦਿਨ। ਦੇਖੋ ਕੰਮ ਧੰਦੇ ਹਨਾ, ਤੇ ਬਿਲਕੁਲ ਜਿਹੜੇ ਨੇੜੇ ਵਾਲੇ ਨੇ ਹਨਾ, ਉਹਨਾਂ ਨੂੰ ਮਿਲਣ ਦਾ ਇਹ ਹੋ ਜਾਂਦਾ ਹੁੰਦਾ, ਔਰ ਮੂਹਰੇ ਟਰੈਕਟਰ ਆਉਂਦਾ ਤੇ ਵੀ ਮਿਲਣ ਦਾ ਇਹ ਹੋ ਜਾਂਦਾ।
ਜਸਨੀਤ ਦਾ ਲੋਕ ਲੱਗਿਆ ਹੋਇਆ।
ਉਹ ਬਸ ਇਹੀ ਸੀਗਾ। ਤੇ ਮਾਸੀ ਜੀ ਨੂੰ ਮੈਂ ਕਿਹਾ ਵੀ ਇਹ ਕਹਿੰਦੇ ਵੀ ਠੀਕ ਆ ਹਨਾ, ਕਬੀਲਦਾਰੀ ਚ ਬਸ ਐਂ ਭੱਜ ਦੌੜ ਇੱਧਰ ਉੱਧਰ, ਨੇੜੇ ਵਾਲੀ ਰਿਸ਼ਤੇਦਾਰੀ ਚ ਐਂ ਹੁੰਦਾ ਵੀ ਚਲੋ ਜਾਵਾਂਗੇ ਜਾਵਾਂਗੇ। ਮਾਸੀ ਕਹਿੰਦੇ ਵੀ ਇੱਕ ਰਮਨ ਨਹੀਂ ਇੱਥੇ ਹੈਗੀ, ਤੁਸੀਂ ਤਾਂ ਘੱਟ ਰੁਕਦੇ ਹੋ। ਮੈਂ ਕਿਹਾ ਨਹੀਂ ਮਾਸੀ ਜੀ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਹਨਾ, ਪਹਿਲਾਂ ਤਾਂ ਸਾਨੂੰ ਤੁਸੀਂ ਪਿਆਰੇ ਹੋ। ਤੇ ਚਲੋ ਠੀਕ ਆ ਜੀ, ਤੁਹਾਡੇ ਨਾਲ ਇੰਨੀਆਂ ਗੱਲਾਂ ਬਾਤਾਂ ਕਰ ਲਈਆਂ, ਹੁਣ ਅਸੀਂ ਚੱਲੀਏ। ਜਸਨੀਤ ਪਿੱਛੇ ਖੜਾ, ਹਾਂ ਲੋਕ ਮੇਰੇ ਦੋਨੇ ਲਾਏ ਹੋਏ ਨੇ, ਜਸਨੀਤ ਪਿੱਛੇ ਖੜਾ ਦੇਖਦਾ। ਵੈਸੇ ਹੁਣ ਖੇਤਾਂ ਦਾ ਵਿਊ ਵੀ ਬਹੁਤ ਸੋਹਣਾ ਹੋਇਆ ਪਿਆ, ਗ੍ਰੀਨ ਤੇ ਗੋਲਡਨ ਗੋਲਡਨ ਹਨਾ ਦੋਨੇ, ਕਿਉਂਕਿ ਹੁਣ ਜੀਰੀ ਜਿਹੜੀ ਆਉਣ ਵਾਲੀ ਆ ਥੋੜੇ ਦਿਨਾਂ ਤੱਕ ਹੀ ਮਸ਼ੀਨਾਂ ਚੱਲ ਪੈਣਗੀਆਂ। ਕੁਛ ਜਿਹੜੇ ਨਵੇਂ ਬੀਜ ਸੀਗੇ ਉਹ ਤਾਂ ਚੱਲੀਆਂ ਨੇ ਹਨਾ ਜੀ ਮਸ਼ੀਨਾਂ।
ਹਾਂ ਹਾਂ।
ਉਹ ਤਾਂ ਇੱਕ ਦੋ ਥਾਵੇਂ ਕੱਟਿਆ ਆ ਝੋਨਾ। ਤੇ ਠੀਕ ਹੈ ਜੀ, ਹੁਣ ਅਸੀਂ ਪਹਿਲਾਂ ਪਿੰਡ ਜਾਵਾਂਗੇ ਬੁਗਰੇ, ਤੇ ਉੱਥੇ ਚੱਲਦੇ ਆ ਤੇ ਨਾਲੇ ਚਲੋ ਜੀ ਲੱਗਦੇ ਹੱਥ ਹੋਰ ਗੱਲ ਵੀ ਸ਼ੇਅਰ ਕਰ ਲਾਂ ਤੁਹਾਡੇ ਨਾਲ ਹਨਾ। ਉੱਥੇ ਮਾਮਾ ਜੀ ਆਏ ਹੋਏ ਨੇ ਮੇਰੇ, ਮਤਲਬ ਜਿਵੇਂ ਮੇਰੇ ਨਾਨਕੇ ਸਾਰੇ, ਮੈਂ ਅੱਗੇ ਵੀ ਦੱਸਿਆ ਵੀ ਕੈਨੇਡਾ ਨੇ, ਤੇ ਹੁਣ ਮਾਮਾ ਜੀ ਆਏ ਨੇ ਸਾਡੇ ਕੋਲ, ਇੱਥੇ ਆਏ ਨੇ ਮਾਮਾ ਜੀ। ਮਤਲਬ ਇੱਕ ਫੰਕਸ਼ਨ ਸੀਗਾ ਰਿਸ਼ਤੇਦਾਰੀ ਦੇ ਵਿੱਚ, ਮੈਰਿਜ ਆ ਹਨਾ ਵੀਰੇ ਦੀ, ਤੇ ਤਾਂ ਕਰਕੇ ਮਾਮਾ ਜੀ ਆਏ ਹੋਏ ਨੇ। ਤੇ ਹੁਣ ਜਾ ਕੇ ਮਾਮਾ ਜੀ ਨੂੰ ਮਿਲਦੇ ਆ। ਉੱਧਰ ਵੀ ਹਨਾ ਮੈਰਿਜ ਨੇੜੇ ਹੀ ਆ, ਮਤਲਬ ਸਟਾਰਟ ਨੇ ਉਹਨਾਂ ਦੇ ਫੰਕਸ਼ਨ। ਤੇ ਉਹ ਫਿਰ ਮਾਮਾ ਜੀ ਕਹਿੰਦੇ ਵੀ ਮੈਂ ਭੈਣ ਨੂੰ ਮਿਲ ਕੇ ਆਊਂ ਇੱਕ ਰਾਤ, ਤੇ ਬਾਕੀ ਸਾਰਿਆਂ ਨੂੰ ਵੀ ਮੈਂ ਬਾਅਦ 'ਚ ਮੈਰਿਜ ਤੋਂ ਬਾਅਦ ਮਿਲਣ ਆਊਂਗਾ। ਜਿਵੇਂ ਹੁਣ ਆਪਣੇ ਕੋਲੇ ਮਾਮਾ ਜੀ ਮੈਰਿਜ ਤੋਂ ਬਾਅਦ ਆਉਣਗੇ, ਤੇ ਫਿਰ ਰਾਤ ਸਾਡੀ ਇਹੀ ਗੱਲ ਹੋਈ ਤੇ ਮਾਮਾ ਜੀ ਕਹਿੰਦੇ ਵੀ ਚਲੋ ਠੀਕ ਆ, ਨਾਲੇ ਸਵੇਰੇ ਤੁਸੀਂ ਆ ਜਾਓਗੇ ਹਨਾ, ਵੀ ਮੈਨੂੰ ਸਾਰੇ ਮਿਲ ਲੈਣਗੇ, ਕਿਉਂਕਿ ਰਾਤ ਹੀ ਆਏ ਸੀ ਉਹ ਤੇ ਅੱਜ ਉਹਨਾਂ ਨੇ ਵਾਪਸ ਜਾਣਾ। ਤੇ ਨਾਲੇ ਤੁਹਾਨੂੰ ਜਾ ਕੇ ਉਹਨਾਂ ਨੂੰ ਮਿਲਾਉਣੇ ਆ, ਕਿਉਂਕਿ ਸਾਡੀ ਕੈਨੇਡਾ ਵਾਲੀ ਫੈਮਿਲੀ ਵੀ ਫਿਰ ਸਾਡੇ ਬਲੌਗ ਦੇਖਦੀ ਆ, ਸਾਡੀ ਜੀਨਤ ਹਨਾ ਦੇਖਦੀ ਆ ਵੀ ਦਾਦੂ, ਭੂਆ ਹਨਾ, ਸਾਨੂੰ ਸਾਰਿਆਂ ਨੂੰ ਜਾਣਦੇ ਨੇ ਹੁਣ ਉਹ, ਕਿਉਂਕਿ ਬਲੌਗਿੰਗ ਦਾ ਬਹੁਤ ਫਰਕ ਵੀ ਰਹਿੰਦਾ ਹਨਾ। ਹੁਣ ਜਿਵੇਂ ਬੱਚੇ ਉਧਰ ਨੇ ਹਨਾ, ਉਹਨਾਂ ਨੂੰ ਕਹਿੰਦੀ ਉਦੋਂ ਭਾਬੀ ਦੱਸਦੀ ਸੀ, ਕਹਿੰਦੀ ਉਹਦੀ ਕਹਿ ਦਿੰਦੇ ਨੇ ਦੇਖ ਕੇ ਹਨਾ ਵੀ ਭੂਆ ਦੀ ਭੂਆ ਹਨਾ, ਕਹਿੰਦੇ ਵੀ ਪੂਰਾ ਜਾਣਨ ਲੱਗ ਗਏ। ਤੇ ਨਹੀਂ ਹੁਣ ਕਹੋ ਜਿਹੜਾ ਕੁਝ ਪਹਿਲਾਂ ਕਹਿੰਦੇ ਸੀ।
ਪਹਾੜੀ ਕਿੱਕਰਾਂ।
ਹਾਂ,
ਪਹਾੜੀ ਕਿੱਕਰਾਂ ਵਾਲਾ ਪਿੰਡ ਆ ਚੁੱਕਿਆ ਜੀ। ਲਓ ਜੀ।
ਨਹੀਂ ਇਹਨਾਂ ਕੋਲ ਇਹੀ ਕੰਮ ਆ, ਤੁਹਾਨੂੰ ਪਹਾੜੀ ਕਿੱਕਰਾਂ ਵਾਲੇ ਪਿੰਡ ਨਹੀਂ ਤਾਰਤਾ। ਜੇ ਮੇਰੀ ਜਗ੍ਹਾ ਤੇ ਕੋਈ ਹੋਰ ਕੁੜੀ ਹੁੰਦੀ, ਤੁਹਾਡੇ ਕੋਈ ਨਹੀਂ ਸੀ ਕੱਟ ਸਕਦੀ, ਜਿਹੜੇ ਤੁਹਾਡੇ ਘਰ ਦੇ ਹਿਸਾਬ ਕਿਤਾਬ ਨੇ।
ਬਿਲਕੁਲ ਇਹ ਤਾਂ ਚਲੋ ਮੰਨ ਲੈਨੇ
ਜਿਵੇਂ ਤੁਸੀਂ ਤਾਂ ਪਹਾੜੀ ਕਿੱਕਰਾਂ ਦੀ ਜੜ੍ਹਾਂ 'ਚ ਰੋਜ਼ ਪੰਜ ਪੰਜ ਪਤਾਸੇ ਰੱਖ ਕੇ ਮੱਥਾ ਟੇਕਿਆ ਕਰੋ ਵੀ ਆਹ ਪਿੰਡ ਨੇ ਮੈਨੂੰ ਤਾਰਤਾ।
ਨਹੀਂ, ਸਾਥ ਦਿੱਤਾ ਤਾਂ ਇਹ ਤਾਂ ਮੰਨਦੇ
ਹੋਰ ਵੀ ਆਹ
ਦਾਰਾ ਸਿੰਘ ਹੁਣੀ ਤਾਂ
ਪਿੰਡ ਨੇ ਮੈਨੂੰ ਤਾਰਤਾ, ਹੋਰ ਕੋਈ ਨਹੀਂ ਸੀ ਖੜਨੀ ਉੱਥੇ। ਹੁਣ ਤੁਸੀਂ ਤਾਂ ਚੁੱਕ ਚੁੱਕ ਮੱਥੇ ਸਲਾਮਾਂ ਕਰੋ ਆ ਪਿੰਡ ਨੂੰ।
ਨਹੀਂ ਕਰਦੇ ਆ, ਕਰਦੇ ਆ।
ਕਿਹੜੀ ਮੇਰੀ ਭੈਣ ਐ ਡਾਇਲੌਗ ਸੁਣਾਉਂਦੀ ਹੁੰਦੀ ਆ, ਦੱਸਿਓ ਜ਼ਰੂਰ।
ਹਾਂ, ਦਾ ਉਹੀ ਉਹਦੀ ਕੀ ਕਰਦਾ ਜਸਨੀਤ ਆ ਦੇ ਕਿਉਂ ਕਿੱਥੇ ਆ ਗਏ ਆਪਾਂ?
ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ ਅੰਦਰ। ਗੇਟ ਖੋਲ ਕੇ ਰੱਖਿਆ ਪਿਆ।
ਜਸਨੀਤ ਦੇਖੀ ਆਪਾਂ ਕਿੱਥੇ ਆ ਗਏ?
ਜਸਨੀਤ, ਇੰਨੇ ਕੱਪੜੇ ਖੇਡਾਂ ਤੁਹਾਨੂੰ ਮਾਮੀ ਨੇ ਭੇਜੀਆਂ ਨੇ।
ਜਸਨੀਤ, ਇੰਨੇ ਕੱਪੜੇ ਆ ਗਏ ਤੈਨੂੰ ਮਾਮੂ ਲਿਆਇਆ। ਹਾਂ, ਇੰਨੀਆਂ ਫਰਾਕਾਂ ਲਿਆਇਆ ਤੇਰੀਆਂ ਉਧਰ ਪਈਆਂ ਨੇ ਇੰਨੇ।
ਪਿੰਕੀ ਰਾਤ ਦੀ ਸੀ, ਕਹਿੰਦੀ ਦੀਦੀ ਨਾਲ ਤਾਂ ਮੈਂ ਖੇਡਾਂ ਲੈ ਕੇ ਪਾਤੀ ਆ, ਤੇ ਨਾਲੇ ਕਹਿੰਦੀ ਕੱਪੜੇ ਲੀੜੇ ਇਹਨਾਂ ਦੇ ਜਵਾਕਾਂ ਦੇ ਪਾਤੇ।
ਇੱਕ ਤਾਂ ਪਤਾ ਨੀ ਕੀ ਸਲੇਟ ਦੀ ਆ, ਇੱਕ ਸਲੇਟ ਆ, ਹੋਰ ਤਾਂ ਨੀ ਕੋਈ ਖੇਡ ਤਾਂ ਉਹ ਦੋ ਹੋ ਗਈਆਂ। ਉਹ ਰਾਤ ਮੈਂ ਕਹਿੰਦੀ ਉਹ ਅੱਖਰ ਮਟਿਆਉਣੋਂ ਹਟ ਗਈਆਂ।
ਹਾਂ, ਮਟਿਆਉਂਦੀ ਹੈ, ਉਹਨੂੰ ਲੱਗ ਜੂਗੀ ਕਈ ਵਾਰੀ, ਕਈ ਰਵਨੀਤ ਦੇਖ ਲਓ।
ਅੱਛਾ, ਮਟਿਆਉਣ ਹਟ, ਉਹ ਹੋ ਜਾਣਗੇ ਠੀਕ। ਹਾਂ ਹਾਂ,
ਹਾਂ, ਉਹਦਾ ਸੁੱਚ ਸੱਚ ਜੀ ਨੂੰ ਕੁਛ ਹੋ ਗਿਆ, ਉਹ ਮਟਿਆਉਂਦੇ ਨੀ। ਇੱਕ ਇਹਨਾਂ ਨੂੰ ਦੇ ਤੇ ਇੱਕ ਇਹਦੀ ਆ ਨਿੱਕੀ ਜਿਹੀ, ਇੱਕ ਰਮੀਤ ਨੂੰ ਪਤਾ ਨੀ ਕੀ ਆ, ਉਹ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਕੀ।
ਅੱਛਾ, ਉਹ ਪਜ਼ਲ ਗੇਮ ਮੈਨੂੰ ਪਿੰਕੀ ਨੇ ਦੱਸਿਆ ਸੀ, ਕਹਿੰਦੀ ਪਜ਼ਲ ਗੇਮ ਆ।
ਹਾਂ, ਉਹਦੇ ਵਿੱਚ ਖਾਸਾ ਸਮਾਨ ਜਾਂ ਵਿੱਚ ਨਿੱਕਾ ਨਿੱਕਾ, ਸਾਨੂੰ ਉਹਦਾ ਨੀ ਪਤਾ ਵੀ ਕੀ ਆ।
ਕੋਈ ਨਾ, ਖੇਡ ਲੋ, ਖੇਡ
ਉਹ ਪਜ਼ਲ ਗੇਮ ਮੈਨੂੰ ਉਦੋਂ ਉਹਨੇ ਦੱਸਿਆ, ਕਹਿੰਦੀ ਮੈਨੂੰ ਐ ਵੀ ਰਵਨੀਤ
ਅੱਛਾ ਅੱਛਾ।
ਨਾ ਨਾ, ਕੋਈ ਨਾ ਪੁੱਤ, ਕੋਈ ਨਾ।
ਸੋਲਵ ਕਰ ਲੂਗੀ।
ਹਾਂ ਹਾਂ, ਔਰ ਸਾਨੂੰ ਆਏ ਨਾ ਪਤਾ ਲੱਗਿਆ ਸੀ ਕਿ ਵੀ ਇਹ ਹੈ ਹੀ ਕੀ ਆ, ਵੀ ਕੀ ਕਰਿਆ ਕਰਨਗੇ ਇਹਦੇ ਨਾਲ।
ਚੱਲੇਗਾ ਨਾਲ ਸਾਡੇ?
ਵਿੱਚ ਇੰਨਾ ਕੁ ਸਮਾਨ ਜਿਹਾ ਅੱਡ ਪਾ ਦੇ, ਉਹ ਨੇ ਪਤਾ ਨੀ ਕੀ ਨੇ ਉਹ ਵਿੱਚ ਗੋਲੀਆਂ ਜਾਂ ਕੀ ਕਹਿੰਦੇ ਨੇ ਉਹਨਾਂ ਨੂੰ, ਚੋਕਲੇਟਾਂ, ਇੰਨਾ ਲਿਫਾਫੇ ਜੇ ਤੋਂ ਨੇ ਵਿੱਚ ਇਹਨਾਂ ਦੀਆਂ।
ਨਹੀਂ, ਲੋਕ ਲੈਟਾਂ ਜਸਨੀਤ ਉਹਨੂੰ ਵੀ ਦੇ ਦੇ ਪੁੱਤ, ਲੈ ਲੂ ਸਾਰੀਆਂ।
ਉਵੇਂ ਉਧਰ ਧਰਤਾ।
ਆ ਕੇ ਦੇਖਾਂਗੇ ਹੁਣ ਹਨਾ।
ਉਹ ਆਪਣੀ ਗੱਡੀ ਰੱਖ ਲੈਣਗੇ, ਦੇ ਦੇ ਉਹਨੂੰ ਅੱਧੀਆਂ ਦੇ ਦੇ ਪੁੱਤ।
ਜਸਨੀਤ ਗਏ ਅਸੀਂ ਆਪਾਂ ਆ ਕੇ ਦੇਖਾਂਗੇ ਹਸਪਤਾਲ ਚੋਂ।
ਸਾਨੂੰ ਖੇਡ ਚ ਬੜੀ ਖੇਡ ਦੇਖੀ ਸਾਰੀਆਂ ਆ ਮੇਰ ਮਾਰ ਲਈ।
ਮਾਮਾ ਕਿੰਨੀਆਂ ਚੀਜ਼ਾਂ ਲੈ ਕੇ ਆਇਆ ਤੁਹਾਡੇ ਵਾਸਤੇ ਕੈਨੇਡਾ ਤੋਂ।
ਕੈਨੇਡਾ ਤੋਂ ਮਾਮਾ ਕਿੰਨਾ ਸਮਾਨ ਲੈ ਕੇ ਆਇਆ।
ਦਿੰਦੀ ਨਹੀਂ ਉਹਨੂੰ, ਬਾਲੀ ਖਰਾਬ ਹੈ ਤਾਂ ਭਾਈ।
ਆ ਦੇਖੇ, ਉਹਨੂੰ ਕਹਿੰਦੀ ਮੈਂ ਦਿੰਦੀ ਨਹੀਂ ਵੀ ਸਾਰੀਆਂ ਮੈਂ।
ਲਓ, ਮੰਮੀ ਨੂੰ ਬਿਠਾਉਂਦੇ ਨੇ ਗੱਡੀ 'ਚ।
ਲੈ ਹੁਣ ਹੌਲੀ ਹੌਲੀ ਕਰੋ।
ਗਾਹਾਂ ਨੂੰ ਕਰ ਲੋ ਥੋੜ੍ਹੇ
ਪੈਰ ਗਾਹਾਂ ਕਰ, ਪੈਰ ਮੁੜੂ ਤੇਰਾ
ਖੜ ਜਾ, ਖੜ ਜਾ,
ਸੀਟ ਤੇ। ਹਾਂ ਕਰ,
ਪੈਰ ਗਾਹਾਂ ਨਗਾ।
ਮੈਂ ਆ ਪੈਰ ਖਣਾ ਲਾ।
ਉਹ ਪੈਰ ਵੀ ਧਰ ਲੈ। ਹਾਂ, ਅੱਜ ਤਾਂ ਚੱਕੇ ਜਾਂਦੇ ਨੇ, ਉਹਦੇ ਆਕੜੇ ਪਏ ਸੀ ਤੇਰੇ ਪੈਰ ਹਨਾ।
ਠੀਕ, ਕੁਰਸੀ ਨਾ ਹਿੱਲ ਜੇ।
ਫੜੀ ਹੋਈ ਐ, ਇਹ ਨਾ ਫਿਕਰ ਕਰ, ਇਹ ਨਹੀਂ ਹਿਲਦੀ, ਇਹ ਨਹੀਂ ਹਿਲਦੀ।
ਕੁਰਸੀ ਨਹੀਂ ਹਿਲਦੀ, ਕੁਰਸੀ ਤਾਂ ਮੂਹਰ ਨੂੰ ਹੀ ਰਹੂ ਢਾਲ।
ਲਓ ਜੀ, ਅਸੀਂ ਦਵਾਈ ਲੈ ਲਈ। ਜਸਨੀਤ ਆ ਲੱਗਿਆ ਹੋਇਆ ਖੇਡਣਾ ਤੇ ਸੰਦੀਪ ਵੀ ਲੈ ਲਈ, ਦਵਾਈ ਮਿਲ ਗਈ। ਲਓ ਜੀ, ਦਵਾਈ ਲੈ ਲਈ ਤੇ ਹੁਣ ਚੱਲਦੇ ਆ ਘਰ ਨੂੰ।
ਤੇ ਪੈਰ ਕੀ ਕਰਦਾ
ਘਰੇ ਚੱਲਦੇ ਆ ਹੁਣ। ਸੀਰਾ ਤੇ ਸੰਦੀਪ ਮੰਮੀ ਨੂੰ ਬਿਠਾਉਂਦੇ ਨੇ।
ਐ ਲਵੇ ਤੇ ਲਾ।
ਐ ਲਾਉਣ ਦਾ ਨਹੀਂ ਫਾਇਦਾ ਜੀ।
ਫਿਰ ਹੁਣ ਜਿੰਨਾ ਕੁ ਹੁੰਦਾ ਮੈਂ ਉਹਨਾਂ ਨੂੰ ਦੱਸਤਾ ਵੀ ਇਹ ਤੋਂ ਵੱਧ ਨਹੀਂ।
ਹਾਂ, ਹੁਣ ਇਧਰੋਂ ਵੀ ਲਾਈਏ, ਹੋਰ ਹੋਰ ਕਰੀਏ। ਬਸ ਆ ਗਿਆ ਕੰਮ
ਖੜ ਜਾ, ਮੈਂ ਤੁਹਾਨੂੰ ਦੱਸੂ, ਖੜ ਜਾ।
ਹਲੇ ਕਰੀ ਜਾਣ ਦੇ ਜਦੋਂ ਕਹੂੰਗੇ ਬਸ।
ਲਓ ਜੀ, ਸਾਡੀ ਹੋ ਗਈ ਵਾਪਸੀ।
ਉਹ ਤਾਂ ਪੜਾਂਗੇ ਜੀ, ਬੰਦ ਹੈ ਤਾਂ ਨਾਮ ਨਹੀਂ ਲੈ ਦਿੰਦੇ ਤੁਸੀਂ ਤਾਂ ਪੜ ਕੇ ਬੰਦ।
ਹੁਣ ਚੱਲਦੇ ਆ ਘਰ ਨੂੰ। ਅੱਜ ਬਹੁਤ ਟਾਈਮ ਲੱਗਿਆ। ਧੂਰੀ ਧੂਰੀ ਤੋਂ ਲੱਡੇ ਕਿਹੜੇ ਪਿੰਡ ਆ ਗਏ ਆਪਾਂ? ਲੱਡੇ ਆ ਗਏ ਨਾ।
ਲੱਡਾ ਹਲੇ ਕਿੱਥੇ ਆ ਗਿਆ?
ਹਜੇ ਲੱਡਾ ਕਿੱਥੇ ਗਿਆ? ਹਜੇ ਤਾਂ ਪੁਲ ਉਤਰਿਆ ਆਪਾਂ,
ਅੱਛਾ, ਅਰੇ ਤੇ ਜਸਨੀਤ ਵੀ ਲੱਗੀ ਨੇ, ਤਾਂ ਪੁਲੀ ਉਤਰਿਆ ਸੰਗਰੂਰ ਵਾਲਾ।
ਹਜੇ ਤਾਂ ਆਪਾਂ ਪੁਲ ਉਤਰਿਆ ਸੰਗਰੂਰ ਵਾਲਾ।
ਲੋਕ ਉਹ ਕਾਲੇ ਆ, ਸਕੂਟਰ ਵਾਲਾ ਦੇਖ ਲੈ ਕਿਵੇਂ ਵਿੱਚ ਵੜਦਾ ਜਾਂਦਾ ਵੀ ਜਾਨ ਪਿਆਰੀ ਨਹੀਂ ਦਾ।
ਹਾਂ, ਉਹ ਤਾਂ ਕਿੱਥਣਾ
ਲੈ ਲੈ ਲੈ,
ਕੱਢੂ ਮੂਰ ਦੀ ਅੱਤੜ ਭੰਨੂ ਇਹ।
ਜਸਨੀਤ ਜਸਨੀਤ ਸੌਂ ਗਿਆ ਨਾ, ਸੁੱਤਾ ਨਾ ਹੋਆ ਚਾਕਲੇਟ ਖਾ ਕੇ।
ਵੀ ਮਗਰ ਮਗਰ ਤੁਰਿਆ ਜਾ ਹੌਲੀ ਹੌਲੀ।
ਇੱਧਰ ਦੀ ਚੱਕੂ ਕੰਮ, ਹੁਣ ਰਾਹ ਸਹੀ ਪਿਆ।
ਹੁਣ ਇੱਧਰ ਦੀ
ਪਹਿਲਾਂ ਗਲਤ ਪੈ ਗਿਆ ਸੀ।
ਹਾਂ, ਸਾਈਡ ਤੋਂ ਦੀ ਕੱਢ ਲਿਆ। ਹਾਂ,
ਫਿਰ ਉਹਨੇ ਦੇਖ ਲਿਆ ਵੀ ਇੱਧਰ ਤਾਂ ਬੇਲੀ ਪਿਆ, ਪਤਾ ਉਹੀ ਗੱਡੀਆਂ 'ਚ ਬਚਿਆ ਕਹਣਾ।
ਕਿੰਨੀ ਲੋਕ ਕਾਹਲ ਕਰਦੇ ਨੇ।
ਉਹੀ ਗੱਲ, ਉਹੀ ਗੱਲ।
ਲੋ ਜੀ, ਘਰੇ ਆ ਗਏ, ਦੁੱਧ ਪੀ ਲਿਆ, ਹੁਣ ਬਸ ਜਾਣ ਦੀ ਤਿਆਰੀ। ਅੱਜ ਅਸੀਂ ਲੇਟ ਹੋ ਗਏ ਤੇ ਆਣਾ ਜਿਹੜਾ ਮਾਮਾ ਦੇ ਉੱਥੋਂ ਲਿਆਇਆ ਕੈਨੇਡਾ ਤੋਂ, ਘਰੇ ਜਾ ਕੇ ਦੇਖਾਂਗੇ ਹੁਣ ਕੀ ਕੀ ਆਇਆ।
ਹੁਣ ਕਰ ਲਿਆ ਬੰਦ।
ਹੋਰ ਹੁਣ ਲੇਟ ਵਾਲੇ ਹੋਏ ਪਏ ਆ।
ਲੈ ਲੈ ਵੀ ਚੱਲ ਘਰੇ ਜਾ ਕੇ ਕਰ ਲਿਓ ਫਿਰ ਗਾਹ ਪਈ ਪਤਾ ਲੱਗਦਾ।
ਇਹਨਾਂ ਦਾ ਸਮਾਨ ਤੇ ਪਾਪਾ
ਉਹ ਤਾਂ ਐਂ ਵੀ ਲਿਖਿਆ ਹੋਇਆ ਵੀ ਇੱਕ ਦਿਨ ਛੱਡ ਕੇ ਲੈਣੀ ਆ ਕੋਈ।
ਬਲਕਿ ਪਹਿਲਾਂ ਨਾ ਦਵਾਈ 20 ਦਿਨਾਂ ਦੀ ਐਸੀ ਦਵਾਈ ਹੋਰ ਬਦਲ।
ਹਾਂ, ਜਮਾਂ ਬਦਲਤੀ
ਐ ਤਾਂ ਹੁਣ ਅੱਜ ਕਹਿੰਦਾ ਤੋ।
ਹੁਣ, ਕੱਲੀ ਕੁੱਲੀ ਹਟ ਜੂਗੀ।
ਆ ਕੈਨੇਡਾ ਵਾਲੇ ਕੱਪੜੇ ਲੈ ਲਏ, ਇੱਕ ਸਾਗ ਲੈ ਲਿਆ ਤੇ ਹੁਣ ਅਸੀਂ ਚੱਲਦੇ ਆਂ। ਸਾਗ ਪਾਪਾ ਤੋੜ ਕੇ ਲਿਆਏ ਸੀਗੇ ਖੇਤੋਂ ਤੇ ਹੁਣ ਫਟਾਫਟ, ਇੰਨਾ ਲੇਟ ਹੋ ਗਿਆ ਸੀ ਅੱਜ ਇੰਨੇ ਜ਼ਿਆਦਾ। ਜਸਨੀਤ ਦਾ ਦੁੱਧ ਪਾ ਲਿਆ ਤੇ ਆਪ ਦੁੱਧ ਪੀ ਲਿਆ ਤੇ ਜਮਾ ਸ਼ਾਮ ਨੂੰ ਆਇਆ।
ਸਾਗ, ਕੱਪੜੇ, ਆ ਹੁੰਦਾ ਵੀ ਕੋਈ ਚੀਜ਼ ਭੁੱਲ ਨਾ ਜਾਈਏ। ਜਸਮੀਤ ਚਲੋ, ਆ ਜਾ ਆ ਜਾ।
ਮਮਾ ਮੋੜ, ਪਾਪਾ ਮੋੜ ਕਿੱਥੇ ਆ?
ਹਾਂ,
ਰਿਮੋਟ ਕਿੱਥੇ ਆ?
ਮੋੜ ਕਿੱਥੇ ਆ?
ਦੱਸੋ ਕਿੱਥੇ ਆ? ਕਿੱਥੇ ਆ? ਜਾਣਾ ਕਿ ਜਾਣਾ ਨਹੀਂ?
ਰਿਮੋਟ ਤਾਂ ਉਹ ਕਹਿਣਾ ਸਾਡੇ ਤਾਂ ਉਹੀ ਚਲਾ ਲੈਂਦਾ।
ਹੋਰ ਜਸਨੀਤ ਜਾਣਾ ਹੈ?
ਪਾਏ ਹੁਣ ਤਾਂ ਚੱਕੀ
ਤੈਂ ਜਾਣਾ ਕਿ ਨਾਨੀ ਘਰੇ ਰਹਿਣਾ ਓਏ?
ਚਲਾ ਲੈਂਦਾ ਹੁਣ ਤਾਂ ਕੀਰਤ ਵੀ।
ਉਹ ਤੈਂ ਜਾਣਾ ਸਾਡੇ ਨਾਲ?
ਮੁੜੀ ਆਈ ਲੈ ਦੋ।
ਚੱਲ ਚੱਲੀਏ ਘਰੇ,
ਮਰਾ ਮਰਾ
ਆ ਜਾ ਚੱਲੀਏ ਯਾਰ। ਜਾਏਗਾ ਨਹੀਂ? ਚੱਲ ਚੱਲ, ਇਹ ਤਾਂ ਕਹਿੰਦਾ ਮੈਂ ਜਾਊਂਗਾ।
ਸੀਰੇ ਕੋਲ ਆਏ ਬਹਿ ਜਾ ਕਿਤੇ ਸੁਸਰੀ ਵਾਂਗੂ ਕਿਸੇ ਪਾਸੇ ਨਾ ਹਿੱਲੇ।
ਚੱਲੇਗਾ ਨਾ ਸਾਡੇ ਨਾਲ ਤੂੰ? ਆ ਜਾਊਗਾ। ਤੂੰ ਨਾ ਜਾ, ਇਹਨੂੰ ਤਾਂ ਲੈ ਜਾਂਦੇ
ਇਹਨੂੰ ਵੀ ਨਹੀਂ ਲੈ ਕੇ ਜਾਣਾ, ਇਹਨੂੰ ਵੀ ਨਹੀਂ ਲੈ ਕੇ ਜਾ, ਇਹਨੂੰ
ਗੱਡੀ ਚ।
ਵੀ ਗੱਡੀ 'ਚ ਬਿਠਾਉਂ।
ਜਾ ਬਹਿ ਜਾ,
ਉੱਥੇ ਕਹਿੰਦੀ ਆ ਸੰਦੀਪ, ਆਹ ਕੀਰਤ, ਜੱਪੂ, ਮੈਂ ਕਿਹਾ ਉਹ ਕਿੱਥੇ ਨੇ?
ਬਹਿ ਜਾ,
ਮੈਂ ਕਿਹਾ ਘਰੇ ਨੇ। ਘਰੇ ਨਹੀਂ ਹੈਗੀਆਂ ਉਹ ਤਾਂ ਸਕੂਲ ਗਈਆਂ ਹੋਈਆਂ ਨੇ।
ਚੱਲ ਫਿਰ ਚੱਕ ਇਹਨੂੰ ਬੱਚੇ ਨੂੰ
ਚਲੋ ਹਨੇਰਾ ਹੋ ਗਿਆ, ਚਲੋ। ਆਓ ਆ ਗਿਆ ਬਈ ਜਸਮੀਤ। ਲਿਆਓ ਖੜ ਜਾ, ਮੈਂ ਖੋਲਣਾ।
ਮਾਂਗਰੀ ਬਿਠਾ ਲੈ।
ਆ ਜਾ, ਨਹੀਂ ਬਸ ਮੂਹਰੇ ਬਿਠਾ ਲਾਂਗੇ, ਹਨੇਰਾ ਹੋਇਆ ਪਿਆ। ਆ ਜਾਓ ਜੀ। ਦੇਖ ਲੈ ਦੀਦੀ ਦੇ ਕਹੇ ਤੋਂ ਬੈਠੇ ਆ ਹਨਾ।
ਜਾਣਾ ਹੈ? ਆ ਜਾ, ਆ ਜਾ।
ਬਾਏ ਜੱਪੂ। ਤੇ ਕਰਦੇ ਨੇ
ਖੁੱਲੇ ਵਾਰ ਤਾਂ ਮੈਨੂੰ ਲੱਗਦਾ।
ਉਹ ਬਾਈ ਕਰਦੇ ਨੇ ਇੱਕ ਦੂਜੇ ਨੂੰ।
ਚੱਲਾਂ
ਹਾਂ ਖੁੱਲਾ ਹੀ ਆ ਗੇਟ ਤਾਂ ਖੁੱਲਾ। ਜੱਪੂ ਤੇ ਹੱਸਦੀ ਹੋਏ ਇੱਥੇ ਤੱਕ ਉਹ ਤਾਂ ਰੋਈ ਜਾਂਦੀ ਸੀ ਦੂਜੀ।
ਮਸਾਂਜੀ ਜਾਂਦੇ ਹੋਣਗੇ।
ਹਾਂ ਸਾਂਝੀ ਵਾਲੇ ਆਉਂਦੇ ਨੇ, ਸਾਂਝੀਆਂ ਤੇ ਸਾਂਝੀਆਂ ਵੀ ਕਈ ਲੱਗੀਆਂ ਹੋਈਆਂ ਨੇ ਨਾ,
ਹੋਮ ਜੈ ਹੋਮ
ਰੌਣਕ ਹੋ ਜਾਂਦੀ ਹੈ ਇਹ ਜਿਹੀ ਵੀ। ਇੱਕ ਤਾਂ ਇਹਨਾਂ ਦੇ ਘਰੇ ਲੱਗੀ ਹੋਈ ਆ, ਇੱਕ ਉਹਨਾਂ ਦੇ ਦੀਪੂ ਕੇ ਲੱਗੀ ਹੋਈ ਆ।
ਐ ਵੀ ਨਹੀਂ
ਲਓ ਜੀ ਅਸੀਂ ਹੁਣ ਚੱਲੇ ਆ ਤੇ ਰੈਸਟ ਹਾਊਸ ਕਹਿੰਦੇ ਸੀਗੇ।
ਰੈਸਟ ਹਾਊਸ।
ਹਾਂ ਘਰ ਪਹੁੰਚ ਕੇ ਆ ਕੇ ਹਨਾ ਤੇ ਪਾਣੀ ਪੀ ਲਿਆ ਸੀ। ਸਾਨੂੰ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਕਿਉਂਕਿ ਉੱਥੋਂ ਦੁੱਧ ਪੀ ਕੇ ਆਏ ਸੀ। ਤੇ ਆਉਣ ਸਾਰ ਫਿਰ ਇਹ ਹੋ ਗਿਆ ਪੈਕਿੰਗ ਖੋਲ ਲਈ ਕੱਪੜੇ, ਜਵਾਕਾਂ ਨੂੰ ਇਹ ਹੋ ਗਿਆ ਵੀ ਦੇਖੀਏ ਕੀ ਕੀ ਚੀਜ਼ਾਂ ਨੇ। ਇਹਨਾਂ ਨੂੰ ਤਾਂ ਆਪਦੀਆਂ ਖੇਡਾਂ ਦਾ ਸੀਗਾ। ਜਸਮੀਤ ਨੂੰ ਆਹ ਇਹ ਹੈਗੀ ਹੈ ਲਿਖਣ ਵਾਲੀ ਸਲੇਟ। ਉਦੋਂ ਮਾਮੀ ਇਹ ਕਹਿੰਦੀ ਸੀ ਹਾਂ ਪੈਨਸਲ ਵੀ ਆ ਨਾ, ਟੱਚ ਵਾਲੀ ਆ ਇਹਦੇ ਕੋਲੇ।
ਮਾਮਾ ਇਹ ਪੈਦਲ ਵੀ ਹੈ।
ਤੇ ਰਵਨੀਤ ਦੀ ਹੈਗੀ ਆ ਪਜ਼ਲ ਗੇਮ, ਇਹਦੇ ਨਾਲ ਹੋਰ ਵੀ ਆ ਕੁਛ। ਤੇ ਆਹ ਦੇਖੋ ਇਹਨਾਂ ਨੇ ਉਹ ਕਰ ਲਿਆ, ਬਾਕੀ ਫੇਰ ਪਤਾ ਲੱਗੂ। ਆਹ ਬਣਾਉਣੀ ਆ ਬਟਰਫਲਾਈ ਬਣਾਉਣੀ ਆ, ਮਤਲਬ ਇਹਦੇ ਉੱਪਰ ਪਜ਼ਲ ਗੇਮ ਆ ਇਹ।
ਮਾਮਾ ਮੈਂ तो ਮੋਟਰ ਥੋੜਾ ਔਰ।
ਬਾਕੀ ਆਹ ਕੱਪੜੇ ਲੀੜੇ ਨੇ ਤੇ ਉਹ ਇਹ ਬੱਚਿਆਂ ਦੇ। ਤੇ ਲਓ ਜੀ ਦੇਖੋ, ਮਾਮਾ ਜੀ ਹਜੇ ਸਾਡੇ ਕੋਲੇ ਆਏ ਨਹੀਂ ਹੈਗੇ ਤੇ ਸਮਾਨ ਜਿਹੜਾ ਹੈਗਾ ਸਾਡੇ ਕੋਲੇ ਸਾਰਾ ਨਾ ਵੀ ਪਹੁੰਚ ਗਿਆ। ਇਹਨਾਂ ਦੇ ਕੱਪੜੇ ਲੀੜੇ ਸਾਰੇ ਸਾਡੇ ਕੋਲੇ ਪਹੁੰਚ ਗਏ ਤੇ ਬਹੁਤ ਪਸੰਦ ਆਏ ਸਾਰੇ, ਹਨਾ। Thank you. ਤੇ ਇਹਨਾਂ ਦੇ ਕੱਪੜੇ ਨੇ ਜੋ ਵੀ ਹੈਗੇ ਨੇ ਹਨਾ ਸਾਰੇ। ਹੁਣ ਮੈਂ ਸਾਰੇ ਤਾਂ ਕੀ ਸ਼ੇਅਰ ਕਰਨੇ ਨੇ, ਵੀਡੀਓ ਕਾਫੀ ਲੰਬੀ ਹੋ ਜੂਗੀ। ਤੇ ਚਲੋ ਜੀ, ਇਹਦੇ ਨਾਲ ਹੀ ਵੀਡੀਓ the and ਕਰਦੇ ਆ। ਮੈਂ ਆਹ ਸੰਭਾਲਾਂ ਹਨਾ, ਨਹਾਈਏ ਪਹਿਲਾਂ, ਹਸਪੀਟਲ ਚੋਂ ਆਏ ਆ, ਨਹਾ ਕੇ ਰਿਲੈਕਸ ਹੋ ਕੇ ਤੇ ਫਿਰ ਰਿਲੈਕਸ ਜਿਹੇ ਹੋਵਾਂਗੇ। ਅੱਜ ਲਾਈਟ ਆ ਗਈ? ਮੈਨੂੰ ਲੱਗਦਾ ਆ ਗਈ।
ਆ ਕੇ ਚਲੀ ਗਈ।
ਆ ਕੇ ਚਲੀ ਗਈ ਹਨਾ। ਰਮੀਤ ਕਹਿੰਦੀ ਵੀ ਅੱਜ ਸਵੇਰ ਦੀ ਲਾਈਟ ਵੀ ਨਹੀਂ ਹੈਗੀ ਸੀ ਤੇ ਹੁਣ ਆਈ ਆ। ਤੇ ਬਾਹਰੋਂ ਆਏ ਕਰਕੇ ਸਾਨੂੰ ਇੰਜ ਲੱਗਦਾ ਮੈਂ ਜਸਨੀਤ ਨੂੰ ਨਵਾਉਣੀ ਆ, ਮੈਂ ਨਹਾਉਣੀ ਆ, ਫਿਰ ਰਿਲੈਕਸ ਹੋਵਾਂਗੇ। ਕਿਉਂਕਿ ਜਿਹੜਾ ਹਸਪੀਟਲ 'ਚ ਅੱਜ ਅਸੀਂ ਜਾਣ ਨੂੰ ਲੇਟ ਹੋ ਗਏ, ਉੱਥੇ ਜਾ ਕੇ ਹਨਾ ਮਾਮਾ ਜੀ ਆਏ ਹੋਏ ਸੀ, ਹੋਰ ਫਿਰ ਵੀ ਗੱਲਾਂ ਐਂ ਹੋ ਜਾਂਦਾ ਤੇ ਤਾਂ ਕਰਕੇ ਹੋ ਗਿਆ। ਹੁਣ ਮੈਂ ਕੱਪੜੇ ਕੁੱਪੜੇ ਸਾਂਭ ਕੇ, ਵੀਡੀਓ ਨੂੰ ਸਾਰੇ ਜੀ ਪਿਆਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹਨਾ ਵੀ ਤੁਹਾਨੂੰ ਸਾਡੀ ਜਿਹੜੀਆਂ ਵੀਡੀਓਜ਼ ਨੇ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਖਲਾਰਾ ਤਾਂ ਕੇਰਾਂ ਪਾ ਲੈਂਦੇ ਹਾਂ, ਫਿਰ ਸਾਂਭ ਸੰਭਾਲ ਦਾ ਹੋ ਜਾਂਦਾ। ਤੇ ਹਜੇ ਅੱਜ ਵੀ ਪਏ ਨੇ ਕੱਪੜੇ ਤਾਂ ਕੁਛ। ਬਹੁਤ ਪਿਆਰੇ ਨੇ ਸਾਰੇ ਕੱਪੜੇ, ਬਹੁਤ ਜ਼ਿਆਦਾ ਇੱਕ ਤੋਂ ਇੱਕ ਪਿਆਰਾ ਕੱਪੜਾ। ਜਸਨੀਤ ਨੂੰ ਤਾਂ ਕੋਈ ਮਤਲਬ ਨਹੀਂ ਹੈਗਾ, ਇਹਨੂੰ ਤਾਂ ਬਸ ਆਪਦੇ ਉਹਦੇ ਤੱਕ ਖੇਡਣ ਤੱਕ ਮਤਲਬ ਹੈ ਵੀ ਮੈਂ ਖੇਡਾਂ। ਤੇ ਠੀਕ ਹੈ ਜੀ, ਇਹਦੇ ਨਾਲ ਹੀ ਹਨਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। Bye bye.